ਤੇਰੀ ਉਮਰ ਹੋ ਗਈ 67 ਸਾਲ ਦੀ।
ਹਾਂ ਜੀ।
ਮੇਰੀ ਉਮਰ ਹੋ ਗਈ 3 ਤੇ 60 ਦੀ।
63।
63।
ਹਾਂ ਜੀ।
ਪਾਲੀ ਵਾਸਤੇ ਖੁਰਾਕ ਕਿਹੜੀ ਤਕੜੀ ਹੈ, ਮੈਨੂੰ ਇਹ ਦੱਸੋ।
ਹਾਂ ਜੀ।
ਛੇੜੂ ਵਾਸਤੇ ਖੁਰਾਕ ਕਿਹੜੀ ਤਕੜੀ ਆ ਆਪਾਂ ਨੂੰ, ਛੇੜੂਆਂ ਨੂੰ?
ਕੀ ਖਾਣਾ ਚਾਹੀਦਾ?
ਛੇੜੂ ਤੇ ਜਿਹੜੀ ਮਰਜ਼ੀ ਰੁੱਖੀ ਮਿੱਸੀ ਖਾਂਦਾ ਰਵੇ, ਬੱਕਰੀ ਦਾ ਦੁੱਧ ਪੀਂਦਾ ਰਵੇ ਤੇ ਉਹਨੂੰ ਤਕੜੀ ਤਕੜੀ ਏ।
ਆਪਾਂ ਛੇੜੂਆਂ ਨੂੰ ਹੁਣ ਮੈਂ ਦਿੰਨਾ ਤੁਹਾਨੂੰ ਜਵਾਬ। ਆਪਾਂ ਨੂੰ ਸਦਾ ਬਹਾਰ ਵਾਸਤੇ ਛੇੜੂ ਦੀ ਚਾਹ ਤਕੜੀ ਹੈ।
ਵਾਕਈ ਰਾਜੂ ਭਾਈ, ਇਹ ਗੱਲ ਠੀਕ ਕੀਤੀ ਤੁਸੀਂ।
ਮੈਂ ਨਹੀਂ ਕਦੀ ਚਾਹ ਪੀਤੀ ਇੰਨੀ।
ਪਾਲੀ ਸਦਾ ਪਾਪ ਕਰਦਾ ਹੈ। ਪਾਲੀ 100 ਸ਼ਿਕਾਰ ਕਰਦਾ ਹੈ, 100 ਪਾਪ ਕਰਦਾ ਹੈ। ਜਿੱਥੇ ਪਾਲੀ ਦੇ ਲਾਗੇ ਮੇਲੇ, ਉੱਥੇ ਪਾਲੀ ਜੀ ਰਹਿੰਦੇ ਵਿਹਲੇ।
ਮੈਂ ਨਾ ਉਹ ਤੇ ਮਾੜੀ ਮੋਟੀ ਨਾਲ ਕਾਲੀ ਦਵਾਈ ਵੀ ਖਾਂਦੇ ਰਹਿੰਦੇ ਨੇ
ਚਾਹ ਦੀ ਪਤੀਲੀ ਚੱਲੂਗੀ ਸਾਰਾ ਦਿਨ।
ਮੇਰੀ ਗੱਲ ਸੁਣ।
ਲੋਕ ਕਰਦੇ ਨੇ ਜੱਗ ਚੌਲਾਂ ਦੀ, ਕੜਾਹਾਂ ਦੀ,
ਆਹੋ।
ਕਾਸੇ ਦੀ ਜੱਗ ਕਰਦਾ ਹੈ, ਕੋਈ ਜਲੇਬੀਆਂ ਦੀ ਕਰਦਾ ਹੈ। ਪਾਲੀ ਦਾ ਜਿੱਥੇ ਮੇਲਾ ਲੱਗ ਗਿਆ, ਚਾਹਾਂ ਦੀ ਜੱਗ ਕਰਕੇ ਪਿਆਉਂਦਾ ਲੋਕਾਂ ਨੂੰ।
ਮੈਂ ਨਾ ਉਹ ਤੇ ਨਾਲ ਬਹੁਤੇ ਛੇੜੂ ਜਿਹੜੇ ਨੇ ਨਾ, ਕਾਲੀ ਵੀ ਭੋਰਾ ਭੋਰਾ ਖਾਂਦੇ ਆ ਨਾਲ।
ਹਾਂ।
ਹਾਂ, ਮੈਂ ਨਹੀਂ ਖਾਂਦਾ ਇਹ।
ਤਕੜੀ ਹੈ ਸਭ ਨਾਲੋਂ। ਪਾਲੀ ਤਾਂ ਚਾਹ ਦਾ ਪੁੰਨ ਦਾਨ ਕਰਦਾ ਵੀ ਆਓ ਪੀਓ ਚਾਹ, ਬਣਾ ਲਓ ਚਾਹ, ਧਰ ਲਓ ਚਾਹ, ਪੀ ਲਓ ਚਾਹ।
ਉਹਦਾ ਆਪਣਾ ਅੰਦਰ ਮੰਗਣ ਡਿਆ ਹੁੰਦਾ ਨਾ।
ਸਾਡੇ ਪਾਲੀ ਇੱਧਰ ਸਾਰਾ ਦਿਨ ਪੰਜਾਬ ਦੇ ਵਿੱਚ ਸਾਡੇ ਗੁੱਜਰ ਨੇ ਸੰਘੈਣ, ਉੱਥੇ ਆਸਮਾ ਸੰਘੈਣੀਆਂ, ਗੁੱਜਰਾਂ ਦਾ ਮੁੰਡਾ, ਮੇਲਿਆਂ 'ਚ ਉਹਦੀ ਪਤੀਲੀ ਸਾਰਾ ਦਿਨ ਚੱਲਦੀ ਹੈ। ਇੱਕ ਮੇਲੇ ਦੇ ਵਿੱਚ ਉਹਦੀ 20 ਕਿਲੋ ਖੰਡ ਮੱਚ ਜਾਂਦੀ ਹੈ, 4 ਕਿਲੋ ਚਾਹ ਪੱਤੀ।
ਮੇਰੇ ਇਹ ਸਰਨਾਵੇਂ ਦਾ ਨਾ ਉੱਥੇ ਉਕਾੜੇ ਦੇ ਜ਼ਿਲ੍ਹੇ ਦੇ ਵਿੱਚ, ਪਾਕਿਸਤਾਨ ਉਕਾੜੇ ਜ਼ਿਲ੍ਹੇ ਦੇ ਵਿੱਚ ਮੇਰੇ ਨਾਂ ਦਾ ਹੀ ਬਾਬਾ ਸੀ, ਅੱਲਾ ਉਹਨੂੰ ਜੰਨਤ ਨਸੀਬ ਕਰੇ, ਉਹ ਫੌਤ ਹੋ ਗਿਆ। ਬੜਾ ਛੇੜੂ ਸੀ, ਬਹੁਤ ਛੇੜੂ ਚੰਗਾ ਸੀ। ਤੇ
ਜੀ ਆਪਾਂ ਨੂੰ ਤਾਂ ਹੀ ਮੈਂ ਤੁਹਾਨੂੰ ਕਿਹਾ ਵੀ ਪਾਲੀ ਨੂੰ ਸਿਆਲ ਹੈ, ਕਰਸਾਹ ਹੈ, ਪਾਲੀ ਨੂੰ ਤਾਂ ਸਦਾ ਬਹਾਰ ਚਾਹ ਦੀ ਖੁਰਾਕ ਤਕੜੀ ਹੈ। ਚਾਹ ਮਿਲ ਜੇ, ਰੋਟੀ ਚਾਹੇ ਨਾ ਮਿਲੇ, ਚਾਹ ਬਚਾਉਂਦੀ ਹੈ ਪਾਲੀ ਨੂੰ। ਚਾਹ ਪੀ ਕੇ ਹੀ ਅਸੀਂ ਢਾਂਗਾਂ ਤਲਵਾਰਾਂ ਚਲਾਉਂਦੇ ਆਂ, ਦਰਖਤਾਂ ਨੂੰ ਵੱਢਦੇ ਆਂ ਦਬਾ ਦਬ।
ਹਾਂਜੀ।
ਮਿਲ ਜਾਏਗੀ।
ਤੇ ਹੋਰ ਸੁਣਾਓ ਹੁਣ ਤੁਸੀਂ ਕੋਈ ਗੱਲ ਦਾ ਜਵਾਬ।
ਜਿਹੜੀ ਹੈ ਨਾ ਰੋਟੀ, ਜਿੱਡਾ ਮਰਜ਼ੀ ਬੰਦਾ ਥੱਕਿਆ ਟੁੱਟਿਆ ਹੋਵੇ, ਰੋਟੀ ਖਾ ਲੈਂਦਾ ਤੇ ਤਾਜ਼ਾ ਹੋ ਜਾਂਦਾ। ਇੰਨੀ ਰੋਟੀ 'ਚ ਪਾਵਰ ਏ।
ਹਾਂਜੀ। ਪਾਵਰ ਹੈਗੀ।
ਸਮਾਂ ਚਾਹ ਜਿੰਨੀ ਮਰਜ਼ੀ ਪੀਂਦਾ ਰਵੇ।
ਨਹੀਂ ਜੀ, ਬਹੁਤੇ ਸਾਡੇ ਤਾਂ ਚਾਹ ਵਾਲੇ ਛੇੜੂ ਤੇ ਵੀ ਰੋਟੀ ਚਾਹੇ ਨਾ ਮਿਲੇ, ਚਾਹ ਮਿਲੇ।
ਉਹ ਵੀ ਬੱਕਰੀ ਦੇ ਦੁੱਧ ਦੀ।
ਹਾਂ, ਬੱਕਰੀ ਦੇ ਦੁੱਧ ਦੀ।
ਹਾਂਜੀ।
ਹੋਰ ਦੁੱਧ ਨਹੀਂ ਪੀਂਦੇ।
ਹਾਂਜੀ।
ਬੱਕਰੀ ਦੇ ਦੁੱਧ ਦਾ ਇੱਕ ਹੋਰ ਸੁਣੋ, ਜਿਹੜਾ ਛੇੜੂ ਹੈ ਅਸਲੀ, ਬੱਕਰੀ ਦਾ ਦੁੱਧ ਪੀਣ ਵਾਲਾ ਕਦੇ ਅੱਖ ਤੋਂ ਅੰਨ੍ਹਾ ਨਹੀਂ ਹੋਊਗਾ।
ਨਾ ਨਾ, ਕਾਹਨੂੰ ਹੋਣਾ?
ਬੱਕਰੀ ਦੇ ਦੁੱਧ 'ਚ 3600 ਗੁਣ ਨੇ, 36 ਰੋਗ ਤੋੜਦਾ ਹੈ।
ਬੇਸ਼ੱਕ, ਬੇਸ਼ੱਕ, ਕੋਈ ਸ਼ੱਕ ਨਹੀਂ।
ਸ਼ੂਗਰ ਇਹ ਨਹੀਂ ਰਹਿਣ ਦਿੰਦਾ, ਕੈਂਸਰ ਇਹ ਨਹੀਂ ਰਹਿਣ ਦਿੰਦਾ, ਤੇ ਅੰਨ੍ਹਾ ਇਹ ਨਹੀਂ ਕਰਦਾ, ਤੇ ਨਜ਼ਲਾ ਜ਼ੁਕਾਮ ਬੰਦੇ ਨੂੰ ਕਦੇ ਨਹੀਂ ਹੁੰਦਾ, ਤੇ ਕਦੇ ਬੁਖਾਰ ਨਹੀਂ ਚੜੂਗਾ ਬੱਕਰੀ ਦਾ ਦੁੱਧ ਪੀਣ ਵਾਲੇ ਨੂੰ।
ਹਾਂਜੀ। ਹਾਂਜੀ, ਅੱਲਾ ਦੀ ਮਿਹਰਬਾਨੀ ਨਾਲ।
ਹੁਣ ਤੁਸੀਂ ਦੱਸੋ ਵੀ ਝੂਠ ਹੈ ਸੱਚ ਹੈ?
ਨਹੀਂ ਨਹੀਂ, ਬਿਲਕੁਲ ਸੱਚ ਹੈ, ਝੂਠ ਕਾਹਦਾ?
ਪ੍ਰੋਗਰਾਮ ਚੱਲਦਾ ਪਿਆ।
ਹਾਂਜੀ।
ਹਾਂ ਜੀ, ਕਰਾਓ ਤੇ ਬੇਟੇ ਨਾਲ ਗੱਲ।